ਵੱਡੀ ਖਬਰ ਤੋਂ, ਨਸ਼ੇ ਦੇ ਖਾਤਮੇ ਨੂੰ ਲੈ ਕੇ DGP ਦੀ ਪੁਲਿਸ ਨੂੰ ਡੈੱਡਲਾਈਨ, 31 ਮਈ ਤੱਕ ਨਸ਼ਾ ਮੁਕਤ ਪੰਜਾਬ ਮੁਹਿੰਮ ਪੂਰਾ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਪੰਜਾਬ ਨੂੰ ਕਿਸੇ ਵੀ ਤਰ੍ਹਾਂ ਨਸ਼ਾ ਮੁਕਤ ਬਣਾਇਆ ਜਾਵੇ। DGP ਦੇ ਵੱਲੋਂ ਇਹ ਸਖਤ ਆਦੇਸ਼ ਦਿੱਤੇ ਗਏ ਨੇ ਕਿ ਪੰਜਾਬ ਨੂੰ ਕਿਸੇ ਵੀ ਤਰ੍ਹਾਂ ਨਸ਼ਾ ਮੁਕਤ ਬਣਾਇਆ ਜਾਵੇ। ਡਰੱਗਸ ਦੇ ਖਾਤਮੇ ਦੇ ਲਈ SSP ਠੋਸ ਪਲਾਨ ਬਣਾਉਣ, ਡੈੱਡਲਾਈਨ ਤੋਂ ਬਾਅਦ ਨਸ਼ਾ ਮਿਲਿਆ ਤਾਂ ਅਫਸਰਾਂ ਤੇ ਗਾਜ ਡਿੱਗੇਗੀ। ਇਹ ਵੀ ਸਖਤ ਵਾਰਨਿੰਗ ਪੰਜਾਬ ਦੇ DGP ਨੂੰ ਦਿੱਤੀ ਗਈ ਹੈ ਕਿ ਡੈੱਡਲਾਈਨ ਖਤਮ ਹੋਣ ਤੋਂ ਬਾਅਦ ਜੇਕਰ ਨਸ਼ਾ ਕਿਸੇ ਵੀ ਇਲਾਕੇ ਦੇ ਵਿੱਚ ਕਿਸੇ ਵੀ ਜਗ੍ਹਾ ਮਿਲਦਾ ਹੈ ਤਾਂ ਫਿਰ ਜੋ ਵੀ ਸੰਬੰਧਿਤ ਉਸ ਇਲਾਕੇ ਦਾ ਅਫਸਰ ਹੋਵੇਗਾ ਉਸ ਤੇ ਗਾਜ ਡਿੱਗੇਗੀ। ਤਾਂ DGP ਦੀ ਪੁਲਿਸ ਨੂੰ ਡੈੱਡਲਾਈਨ ਹੈ, ਡੈੱਡਲਾਈਨ ਸਾਫ਼ ਤੌਰ ਤੇ ਦੇ ਦਿੱਤੀ ਗਈ ਹੈ, ਕਿਉਂਕਿ ਲਗਾਤਾਰ ਇਸ ਤੋਂ ਪਹਿਲਾਂ ਹੁਣ ਗੱਲ ਕਰੀਏ, ਮੌਜੂਦਾ ਸਮੇਂ ਦੀ ਗੱਲ ਕਰੀਏ ਜਾਂ ਪਿਛਲੇ ਮਹੀਨੇ ਡੇਢ ਮਹੀਨੇ ਦੇ ਵਿੱਚ ਲਗਾਤਾਰ ਬਹੁਤ ਤੇਜ਼ੀ ਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲਗਾਤਾਰ ਚੱਲ ਰਹੀ ਹੈ। ਇਸ ਦੇ ਵਿਚਾਲੇ ਕਈ ਨਸ਼ਾ ਤਸਕਰਾਂ ਦੇ ਘਰ ਵੀ ਢਹਿ ਢੇਰੀ ਕੀਤੇ ਗਏ ਨੇ, ਨਸ਼ਾ ਤਸਕਰਾਂ ਨੂੰ ਕਾਬੂ ਵੀ ਕੀਤਾ ਗਿਆ ਤੇ ਇਸ ਦੇ ਵਿਚਾਲੇ ਹੁਣ ਪੰਜਾਬ ਦੇ DGP ਨੇ ਪੁਲਿਸ ਨੂੰ ਡੈੱਡਲਾਈਨ ਦੇ ਦਿੱਤੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਹਾਲਾਂਕਿ ਲਗਾਤਾਰ ਡਰੱਗਸ ਦੇ ਖਿਲਾਫ, ਨਸ਼ਾ ਤਸਕਰਾਂ ਦੇ ਖਿਲਾਫ ਐਕਸ਼ਨ ਕੀਤਾ ਵੀ ਜਾ ਰਿਹਾ, ਪਰ ਇਸ ਦੇ ਵਿਚਾਲੇ DGP ਦੀ ਪੁਲਿਸ ਨੂੰ ਡੈੱਡਲਾਈਨ, ਕੀ ਕੋਈ ਜਾਣਕਾਰੀ?
ਦੇਖੋ, ਕਿਉਂਕਿ ਕਈ ਵਾਰ ਇਸ ਤਰੀਕੇ ਦੀ ਗੱਲ ਸਾਹਮਣੇ ਆਉਂਦੀ ਹੈ ਕਿ ਕਈ ਪੁਲਿਸ ਮੁਲਾਜ਼ਮਾਂ ਨੂੰ, SHO ਨੂੰ ਇਹ ਜਾਣਕਾਰੀ ਹੁੰਦੀ ਹੈ ਕਿ ਨਸ਼ਾ ਕੌਣ ਵੇਚ ਰਿਹਾ, ਲੇਕਿਨ ਉਸ ਦੇ ਉੱਤੇ ਕਾਰਵਾਈ ਨਹੀਂ ਕੀਤੀ ਜਾਂਦੀ। ਕਈ ਕਈ ਤਰ੍ਹਾਂ ਦੇ ਇਲਜ਼ਾਮ ਜਿਹੜੇ ਨੇ ਪੁਲਿਸ ਦੇ ਉੱਤੇ ਲੱਗਦੇ ਨੇ। ਤਾਂ ਅਜਿਹੇ 'ਚ ਹੁਣ ਜਦੋਂ ਪੰਜਾਬ ਸਰਕਾਰ ਨੇ ਇਹ ਫੈਸਲਾ ਕੀਤਾ ਹੈ ਕਿ ਸੂਬੇ ਦੇ ਵਿੱਚ ਨਸ਼ਾ ਖਤਮ ਕਰਨਾ ਹੈ, ਔਰ ਇਸ ਦੇ ਲਈ ਪਿਛਲੇ ਦਿਨਾਂ 'ਚ ਅਸੀਂ ਦੇਖਿਆ ਹੈ ਕਿ ਬੁਲਡੋਜ਼ਰ ਮੁਹਿੰਮ ਸ਼ੁਰੂ ਕੀਤੀ, ਕਈ ਨਸ਼ਾ ਤਸਕਰਾਂ ਦੇ ਬੁਲਡੋਜ਼ਰ ਦੇ ਨਾਲ ਘਰ ਢਾਏ ਗਏ, ਲੇਕਿਨ ਅਜੇ ਵੀ ਪੰਜਾਬ 'ਚ ਨਸ਼ਾ ਜਿਹੜਾ ਉਹ ਵਿਕ ਰਿਹਾ ਵਾ। ਅਜਿਹੇ 'ਚ ਹੁਣ ਮੌਜੂਦਾ ਜ਼ਿਲ੍ਹੇ ਦੇ SSP ਤੇ CP ਦੀ ਜ਼ਿੰਮੇਵਾਰੀ ਹੋਏਗੀ, ਜੇਕਰ ਕੋਈ ਪੰਜਾਬ ਦੇ ਵਿੱਚ ਉਸ ਜ਼ਿਲ੍ਹੇ ਦੇ ਵਿੱਚ ਨਸ਼ਾ ਵੇਚਦਾ ਵੈ ਔਰ ਜੇਕਰ ਸਰਕਾਰ ਤੱਕ ਇਹ ਗੱਲ ਪਹੁੰਚਦੀ ਹੈ ਤਾਂ ਫਿਰ SSP ਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ। ਇਸ ਦੇ ਲਈ ਬਕਾਇਦਾ ਤੌਰ ਤੇ 31 ਮਈ ਤੱਕ ਦੀ ਡੈਡਲਾਈਨ ਜਿਹੜੀ ਉਹ ਦਿੱਤੀ ਗਈ ਹੈ ਕਿ 31 ਮਈ ਤੱਕ ਨਸ਼ਾ ਮੁਕਤ ਪੰਜਾਬ ਮੁਹਿੰਮ ਨੂੰ ਪੂਰੇ ਦੇਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਵੇ ਔਰ ਇਸ ਦੇ ਨਾਲ ਨਾਲ ਨਸ਼ਾ ਮੁਕਤ ਪੰਜਾਬ ਦੀ ਜ਼ਿੰਮੇਵਾਰੀ ਜਿਹੜੀ SSP ਤੇ CP ਨੂੰ ਖੁਦ ਲੈਣੀ ਹੋਏਗੀ। ਇਸ ਗੱਲ ਦਾ ਜ਼ਿਕਰ DGP ਦੇ ਵੱਲੋਂ ਕੀਤਾ ਗਿਆ ਔਰ ਇਹ ਵੀ ਕਿਹਾ ਗਿਆ ਹੈ ਕਿ ਹਰ ਖੇਤਰ ਦੇ ਵਿੱਚ ਨਸ਼ਾ ਮੁਕਤ ਬਣਾਉਣ ਦੇ ਲਈ SSP ਨੂੰ ਠੋਸ ਯੋਜਨਾ ਬਣਾਉਣ ਦੀ ਜ਼ਰੂਰਤ ਹੈ ਔਰ SSP ਨੂੰ ਇਹ ਦੱਸਣਾ ਹੋਏਗਾ ਕਿ ਕਿਸ ਤਰੀਕੇ ਦੇ ਨਾਲ ਡਰੱਗਸ ਦਾ ਸਫਾਇਆ ਜਿਹੜਾ ਹੈ ਉਹ ਕੀਤਾ ਜਾਏਗਾ।
ਪੰਕਜ, ਅੱਜ 27 ਅਪ੍ਰੈਲ ਹੋ ਚੁੱਕੀ ਹੈ ਤੇ ਸਾਫ਼-ਸਾਫ਼ ਕਿਹਾ ਜਾ ਸਕਦਾ ਹੈ ਕਿ ਫਿਰ ਪੁਲਿਸ ਦੇ ਕੋਲ 1 ਮਹੀਨੇ ਕਰੀਬ ਕਰੀਬ ਬਾਕੀ ਬਚਿਆ ਹੈ ਤੇ 1 ਮਹੀਨੇ ਦੇ ਵਿੱਚ ਹੋਰ ਵੀ ਤੇਜ਼ੀ ਦੇ ਨਾਲ ਐਕਸ਼ਨ ਹੁੰਦਾ ਹੋਇਆ ਪੰਜਾਬ ਦੇ ਵਿੱਚ ਨਜ਼ਰ ਆਵੇਗਾ।
ਦੇਖੋ, ਨਿਸ਼ਚਿਤ ਤੌਰ ਤੇ, ਕਿਉਂਕਿ ਪੁਲਿਸ ਚਾਹਵੇ ਤਾਂ 15 ਦਿਨਾਂ ਦੇ ਅੰਦਰ ਅੰਦਰ ਜਿਹੜੇ ਇਲਾਕੇ ਦੇ ਵਿੱਚ, ਕਿਉਂਕਿ ਹਰ ਬਸਤੀ, ਹਰ ਮੁਹੱਲੇ, ਹਰ ਸ਼ਹਿਰ ਦੇ ਵਿੱਚ ਗਿਣੇ ਚੁਣੇ ਲੋਕ ਹੁੰਦੇ ਨੇ ਜਿਹੜੇ ਨਸ਼ਾ ਤਸਕਰੀ ਕਰਵਾਉਂਦੇ ਨੇ, ਡਰੱਗਸ ਵੇਚਦੇ ਨੇ ਔਰ ਪੁਲਿਸ ਨੂੰ ਕਿਤੇ ਨਾ ਕਿਤੇ ਉਸ ਬਾਬਤ ਜਾਣਕਾਰੀ ਹੁੰਦੀ ਹੈ, ਲੇਕਿਨ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ ਜਾਂ ਇਸ ਦੇ ਪਿੱਛੇ ਵਜ੍ਹਾ ਕੀ ਰਹਿੰਦੀ ਹੈ, ਪੁਲਿਸ ਨੂੰ ਹੀ ਪਤਾ ਹੁੰਦਾ ਵਾ। ਔਰ ਜਦੋਂ ਹੁਣ DGP ਦੇ ਵੱਲੋਂ ਹੁਕਮ ਜਾਰੀ ਹੋਏ ਨੇ ਔਰ ਇਹ ਕਹਿ ਦਿੱਤਾ ਗਿਆ, ਇੱਕ ਡੈਡਲਾਈਨ ਬਣਾ ਦਿੱਤੀ ਗਈ, ਇੱਕ ਮਹੀਨੇ ਦਾ ਸਮਾਂ ਦੇ ਦਿੱਤਾ ਗਿਆ ਔਰ ਇਹ ਕਹਿ ਦਿੱਤਾ ਗਿਆ ਕਿ ਜੇ ਉਸ ਇਲਾਕੇ 'ਚ ਫਿਰ ਵੀ ਨਸ਼ਾ ਵਿਕਦਾ ਹੋਇਆ ਤਾਂ ਉੱਥੋਂ ਦੇ SSP, ਉੱਥੋਂ ਦੇ CP ਜਿਹੜੇ ਨੇ ਉਹ ਜ਼ਿੰਮੇਵਾਰ ਹੋਣਗੇ। ਤਾਂ ਹੁਣ ਇਹ ਵੇਖਣ ਵਾਲੀ ਗੱਲ ਹੋਏਗੀ ਕਿ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਖਾਸ ਤੌਰ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਸਲਮ ਏਰੀਏ ਨੇ ਉੱਥੇ ਕਈ ਵਾਰ ਅਜਿਹਾ ਹੁੰਦਾ ਹੈ ਕਿ SHO, ASI ਖੁਦ ਮਹੀਨਾ ਜਿਹੜਾ ਵਾ ਉਹ ਡਰੱਗ ਤਸਕਰਾਂ ਕੋਲੋਂ ਜਾਂ ਉਹਨਾਂ ਕੋਲੋਂ ਲੈਂਦੇ ਨੇ, ਇਸ ਕਰਕੇ ਸ਼ਰੇਆਮ ਜਿਹੜਾ ਨਸ਼ਾ ਵਿਕਦਾ ਹੋਇਆ ਨਜ਼ਰ ਆਉਂਦਾ ਵਾ ਔਰ ਇਹ ਪੈਸੇ ਉੱਪਰ ਤੱਕ ਜਾਂਦੇ। ਕਈ ਤਰੀਕੇ ਦੇ ਇਲਜ਼ਾਮ ਕਈ ਵਾਰ ਇਸ ਤਰੀਕੇ ਦੇ ਲੱਗਦੇ ਨੇ। ਤਾਂ ਹੁਣ ਇਹ ਵੇਖਣ ਵਾਲੀ ਗੱਲ ਹੋਏਗੀ ਕਿ ਕਿਹੜੇ ਕਦਮ ਚੁੱਕੇ ਜਾਂਦੇ ਨੇ ਬੁਲਡੋਜ਼ਰ ਤੋਂ ਬਾਅਦ ਔਰ ਕਿਸ ਤਰੀਕੇ ਦੇ ਨਾਲ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਂਦੀ ਹੈ।
ਹਾਂ, ਠੀਕ ਹੈ ਪੰਕਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਆ ਨਸ਼ੇ ਦੇ ਖਾਤਮੇ ਨੂੰ ਲੈ ਕੇ DGP ਨੇ ਪੁਲਿਸ ਨੂੰ ਡੈੱਡਲਾਈਨ ਦੇ ਦਿੱਤੀ ਹੈ। 31 ਮਈ ਤੱਕ ਨਸ਼ਾ ਮੁਕਤ ਪੰਜਾਬ ਮੁਹਿੰਮ ਪੂਰਾ ਕਰਨ ਦੇ ਆਦੇਸ਼ ਦਿੱਤੇ ਗਏ ਨੇ। DGP ਦਾ ਕਹਿਣਾ ਹੈ ਕਿ ਪੰਜਾਬ ਨੂੰ ਕਿਸੇ ਵੀ ਤਰ੍ਹਾਂ ਨਸ਼ਾ ਮੁਕਤ ਬਣਾਇਆ ਜਾਵੇ, ਡਰੱਗਸ ਦੇ ਖਾਤਮੇ ਦੇ ਲਈ SSP ਠੋਸ ਪਲਾਨ ਬਣਾਉਣ ਤੇ ਨਾਲ ਹੀ ਕਿਹਾ ਗਿਆ ਕਿ ਡੈੱਡਲਾਈਨ ਤੋਂ ਬਾਅਦ ਨਸ਼ਾ ਮਿਲਿਆ ਤਾਂ ਅਫਸਰਾਂ ਤੇ ਗਾਜ ਡਿੱਗੇਗੀ, ਯਾਨੀ ਕਿ ਅਫਸਰਾਂ ਤੇ ਫਿਰ ਸਖਤ ਐਕਸ਼ਨ ਕੀਤਾ ਜਾਵੇਗਾ।